ਪਿਆਰੇ ਵਿਦਿਆਰਥੀ, ਸਵਾਗਤ ਹੈ ਚੈਨਲ ਵਿੱਚ। ਹਾਜ਼ਰ ਹਾਂ ਅਗਲੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ para rachna ਭੀਖ ਮੰਗਣਾ ਇੱਕ ਲਾਹਨਤ। ਤੇ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਆਉਣ ਵਾਲੀ ਸਾਰੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕਣ। ਸ਼ੁਰੂ ਕਰਦੇ ਹਾਂ ਆਪਾਂ para rachna ਭੀਖ ਮੰਗਣਾ ਇੱਕ ਲਾਹਨਤ। ਭੀਖ ਮੰਗਣਾ ਇੱਕ ਲਾਹਨਤ। ਭੀਖ ਮੰਗਣਾ ਸਾਡੇ ਸਮਾਜ ਵਿੱਚ ਇੱਕ ਬਹੁਤ ਵੱਡੀ ਬੁਰਾਈ ਮੰਨੀ ਗਈ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਦਸਾਂ ਨਹੁੰਆਂ ਦੀ ਕਿਰਤ ਕਰਨ ਦਾ ਉਪਦੇਸ਼ ਦਿੱਤਾ ਹੈ। ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਭੀਖ ਮੰਗਣ ਨੂੰ ਮੌਤ ਦੇ ਬਰਾਬਰ ਦਰਸਾਇਆ ਹੈ। ਕਰ ਮਜ਼ਦੂਰੀ ਖਾ ਚੂਰੀ ਵੀ ਇਸੇ ਤੱਥ ਨੂੰ ਦਰਸਾਉਂਦੀ ਹੈ ਕਿ ਹੱਕ ਦੀ ਕਮਾਈ ਨਾਲ ਰੁੱਖੀ ਮਿੱਸੀ ਵੀ ਚੂਰੀ ਵਰਗਾ ਸਵਾਦ ਦਿੰਦੀ ਹੈ। ਪਰ ਕੁਝ ਲੋਕਾਂ ਨੇ ਮੰਗ ਕੇ ਖਾਣ ਨੂੰ ਹੀ ਆਪਣਾ ਕਿੱਤਾ ਬਣਾ ਲਿਆ ਹੈ ਤੇ ਕੁਝ ਲੋਕ ਤਾਂ ਇਸ ਧੰਦੇ ਰਾਹੀਂ ਬਹੁਤ ਵੱਡੇ ਵਪਾਰੀ ਬਣ ਬੈਠੇ ਹਨ, ਜੋ ਕਿ ਸਮਾਜ ਦੇ ਮੱਥੇ 'ਤੇ ਬਹੁਤ ਵੱਡਾ ਕਲੰਕ ਹੈ। ਕਈ ਅੰਗਹੀਣ ਤਾਂ ਮਜਬੂਰੀ ਵਸ ਭੀਖ ਮੰਗਦੇ ਹਨ, ਪਰ ਕੁਝ ਲੋਕ ਜਦੋਂ ਬਿਲਕੁਲ ਸਹੀ ਸਲਾਮਤ ਹੋਣ ਦੇ ਬਾਵਜੂਦ ਵੀ ਇਸ ਧੰਦੇ ਨੂੰ ਕਰਨ ਲੱਗੇ ਨਹੀਂ ਝਿਜਕਦੇ। ਪਰ ਕਈ ਇਸ ਤਰ੍ਹਾਂ ਦੇ ਆਤਮ ਸਨਮਾਨ ਵਾਲੇ ਅੰਗਹੀਣ ਵਿਅਕਤੀ ਵੀ ਇਸ ਸਮਾਜ ਵਿੱਚ ਹਨ, ਜੋ ਆਪਣੀ ਮਿਹਨਤ ਵਿੱਚ ਵਿਸ਼ਵਾਸ ਰੱਖਦੇ ਹਨ। ਕੁਝ ਵਿਹਲੜ ਧਰਮ ਦੇ ਨਾਂ 'ਤੇ ਜਾਂ ਕੁਦਰਤੀ ਕਰੋਪੀਆਂ ਦੇ ਨਾਂ 'ਤੇ ਭੀਖ ਮੰਗਦੇ ਹਨ। ਕਈਆਂ ਨੇ ਆਪੋ ਆਪਣੇ ਇਲਾਕੇ ਨਿਸ਼ਚਿਤ ਕੀਤੇ ਹੁੰਦੇ ਹਨ। ਦਾਜ ਦੇ ਲੋਭੀ ਵੀ ਮੰਗਤਿਆਂ ਦੀ ਸ਼੍ਰੇਣੀ ਵਿੱਚ ਹੀ ਆਉਂਦੇ ਹਨ। ਅਸਲ ਵਿੱਚ ਮੰਗਤਿਆਂ ਨੂੰ ਸਮਾਜ ਨੇ ਹੀ ਸਿਰੇ ਚੜ੍ਹਾਇਆ ਹੋਇਆ ਹੈ। ਇਹਨਾਂ ਨਾਲ ਹੋਰ ਬੁਰਾਈਆਂ ਵੀ ਜਨਮ ਲੈਂਦੀਆਂ ਹਨ। ਲੁੱਟਾਂ ਖੋਹਾਂ, ਕਤਲ ਤੱਕ ਹੋ ਰਹੇ ਹਨ। ਇਸ ਕਲੰਕ ਨੂੰ ਧੋਣ ਲਈ ਲੋਕਾਂ ਨੂੰ ਵੀ ਜਾਗਰੂਕ ਹੋਣਾ ਚਾਹੀਦਾ ਹੈ। ਜੇਕਰ ਕੋਈ ਭੀਖ ਭੀਖ ਮੰਗਦਾ ਹੈ ਤਾਂ ਉਸ ਨੂੰ ਭੀਖ ਨਾ ਦੇ ਕੇ ਉਸ ਦੀ ਲੋੜ ਅਨੁਸਾਰ ਉਸ ਦੀ ਮਦਦ ਕੀਤੀ ਜਾਵੇ। ਸਰਕਾਰ ਨੂੰ ਵੀ ਇਸ ਸਮੱਸਿਆ ਨੂੰ ਹੱਲ ਕਰਨ ਲਈ ਸਖਤ ਕਦਮ ਚੁੱਕਣੇ ਚਾਹੀਦੇ ਹਨ। ਤੇ ਬੱਚਿਓ, ਇਹ ਸੀ para rachna ਭੀਖ ਮੰਗਣਾ ਇੱਕ ਲਾਹਨਤ। ਤੇ ਆਸ ਕਰਦੇ ਹਾਂ ਵੀਡੀਓ ਚੰਗੀ ਲੱਗੀ ਹੋਵੇਗੀ। ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।